ਸਵਾਗਤ ਹੈ ਕਿਸਾਨ ਵੀਰੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਕਮਲ ਫੈਨਸ ਜਗਰਾਉਂ ਵਾਲਿਆਂ ਦੇ। ਇਹਨਾਂ ਵੀਰਾਂ ਦੀ ਦੁਕਾਨ ਦੇ ਉੱਤੋਂ ਡੇਅਰੀ ਫਾਰਮਾਂ ਦੇ ਵਿੱਚ ਸਪੈਸ਼ਲ ਲਾਉਣ ਲਈ ਵੱਡੇ ਹਰ ਤਰ੍ਹਾਂ ਦੇ ਪੱਖੇ ਮਿਲਦੇ ਨੇ, ਜਿਹੜੇ ਡੇਅਰੀ ਫਾਰਮਾਂ ਦੇ ਲਈ ਬਹੁਤ ਹੀ ਲੋੜੀਂਦੇ ਆ, ਕਿਉਂਕਿ ਗਰਮੀ ਦਾ ਮੌਸਮ ਆ ਅਤੇ ਪੱਖਿਆਂ ਬਿਨਾਂ ਪਸ਼ੂ ਰਹਿ ਨਹੀਂ ਸਕਦੇ। ਅਤੇ ਇਹ ਪੱਖੇ, ਇਹ ਵੱਡੇ ਪੱਖੇ ਨੇ ਬਾਈ ਹੁਣਾਂ ਕੋਲੇ। ਇਹ ਪੱਖੇ ਮੈਨੂੰ ਨਹੀਂ ਲੱਗਦਾ ਪੂਰੇ ਪੰਜਾਬ 'ਚ ਕਿਤੇ ਵੀ ਬਣਦੇ ਹੋਣਗੇ। ਚਾਹੇ ਵੱਡੇ ਕੂਲਰ ਲੈ ਲਓ, ਚਾਹੇ ਪੱਖੇ ਲੈ ਲਓ, ਤੇਤੀ ਇੰਚੀ ਫਰਾਂ ਵਾਲੇ ਅਤੇ ਤੀਹ ਇੰਚੀ ਫਰਾਂ ਵਾਲੇ, ਸਤਾਈ ਇੰਚੀ ਫਰਾਂ ਵਾਲੇ, ਹਰ ਤਰ੍ਹਾਂ ਦੇ ਪੱਖੇ ਨੇ। ਯਾਨੀ ਕਿ ਮੇਰੇ ਹਿਸਾਬ ਨਾਲ ਵੀ ਸੱਤ ਕੁ ਹਜ਼ਾਰ ਤੋਂ ਲੈ ਕੇ ਸਟਾਰਟਿੰਗ ਹੋ ਜਾਂਦੀ ਆ ਨੌ ਹਜ਼ਾਰ ਤੱਕ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਜਿਵੇਂ ਜਿਵੇਂ ਰੇਂਜ ਆ ਤੁਹਾਡੀ ਵੱਡੇ ਪੱਖੇ ਉਵੇਂ ਉਵੇਂ ਰੇਂਜ ਵੱਧਦੀ ਜਾਂਦੀ ਆ। ਅਤੇ ਜਾਣੀ ਬਾਕੀ ਜਾਣਕਾਰੀ ਲਈ ਤੁਸੀਂ ਬਾਈ ਹੁਣਾਂ ਦਾ ਨੰਬਰ ਲੱਗ ਜੂਗਾ ਵੀਡੀਓ ਦੇ ਵਿੱਚ ਅਤੇ ਉਹ 'ਤੇ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਅਤੇ ਜਗਰਾਉਂ ਦੁਕਾਨ ਇਹਨਾਂ ਦੀ, ਜਾਣੀ ਕਿਹੜਾ ਕੰਮ ਆ ਪੂਰਾ ਇੱਕ ਨੰਬਰ ਜੈਨੂਅਨ। ਆਪਾਂ ਵੀ ਆਪਦੇ ਲਈ ਪੱਖਾ ਲੈ ਕੇ ਆਂਦਾ ਬਾਈ ਹੁਣਾਂ ਤੋਂ ਅੱਜ, ਅਤੇ ਜਾਣੀ ਕਿ ਬਹੁਤ ਹੀ ਵਧੀਆ ਵਾਜਬ ਰੇਟ 'ਤੇ, ਅਤੇ ਪੂਰੇ ਪੰਜਾਬ ਦੇ ਵਿੱਚ ਹੀ ਬਾਈ ਹੁਣਾਂ ਡਿਲੀਵਰੀ ਹੈਗੀ ਆ। ਅਤੇ ਔਨਲਾਈਨ ਦਾ ਜੇ ਸਿਸਟਮ ਕਿਸੇ ਵੀਰ ਨੇ ਮੰਗਵਾਉਣਾ ਤਾਂ ਬਾਈ ਹੁਣਾਂ ਨਾਲ ਗੱਲ ਕਰਕੇ ਤੁਸੀਂ ਮੰਗਵਾ ਸਕਦੇ ਹੋ। ਜਗਰਾਉਂ ਸ਼ੇਰਪੁਰੇ ਚੌਂਕ ਦੇ ਵਿੱਚ ਬਾਈ ਹੁਣਾਂ ਦੀ ਦੁਕਾਨ ਆ ਕਮਲ ਫੈਨਸ, ਬਹੁਤ ਮਸ਼ਹੂਰ ਨੇ ਬਾਈ ਹੁਣੀ, ਪੱਖਿਆਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਆ। ਤੇ ਪੱਖੇ ਤੁਸੀਂ ਦੇਖ ਸਕਦੇ ਹੋ ਸੱਜਣੋ, ਵੱਡੇ ਵੱਡੇ ਪੱਖੇ ਨੇ ਅਤੇ ਇਸ ਤਰ੍ਹਾਂ ਦੇ ਪੱਖੇ ਮੈਨੂੰ ਨਹੀਂ ਲੱਗਦਾ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਹੋਣਗੇ, ਕਿਉਂਕਿ ਸਪੈਸ਼ਲ ਬਾਈ ਹੁਣੀ ਮੈਨੂਫੈਕਚਰਿੰਗ ਆਪ ਹੀ ਕਰਦੇ ਨੇ ਅਤੇ ਆਪ ਹੀ ਬੰਨ੍ਹਦੇ ਨੇ ਪੱਖੇ ਆਪਦੀ ਵਰਕਸ਼ਾਪ ਦੇ ਵਿੱਚ, ਆਪ ਹੀ ਤਿਆਰ ਕਰਦੇ ਨੇ, ਹੱਥੀਂ ਤਿਆਰ ਕੀਤੇ ਹੋਏ ਪੱਖੇ ਨੇ। ਅਤੇ ਸੰਨ ਉੱਨੀ ਸੌ ਅੱਸੀ ਤੋਂ ਬਾਈ ਹੁਣੀ ਦੱਸਦੇ ਸੀ ਵੀ ਅਸੀਂ ਪੱਖਿਆਂ ਦੀ ਦੁਨੀਆ ਦੇ ਵਿੱਚ ਕੰਮ ਕਰ ਰਹੇ ਹਾਂ। ਬਹੁਤ ਪੁਰਾਣਾ ਨਾਮ ਆ ਬਾਈ ਹੁਣਾਂ ਦਾ, ਮਸ਼ਹੂਰ ਅਤੇ ਬੜੇ ਗ੍ਰੇਟ ਨਾਈਸ ਪਰਸਨ ਨੇ ਬਾਈ ਹੁਣੀ। ਅਤੇ ਜੇ ਕਿਸੇ ਵੀ ਵੀਰ ਭਰਾ ਨੇ ਪੱਖੇ ਜਾਂ ਕੂਲਰ ਲੈਣੇ ਹੋਣ ਘਰਾਂ ਦੇ ਵਿੱਚ ਲਾਉਣ ਲਈ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ, ਕਮਲ ਫੈਨਸ ਜਗਰਾਉਂ।